ਪਿਛਲੇ ਕਈ ਮਹੀਨਿਆਂ ਤੋਂ ਫਤਿਹਗੜ੍ਹ ਚੂੜੀਆਂ ਦੇ ਬਲਾਕ ਸਿੱਖਿਆ ਅਫਸਰ ਪੋਹਲਾ ਸਿੰਘ ਅਤੇ ਬਲਾਕ ਫਤਿਹਗੜ੍ਹ ਚੂੜੀਆਂ ਦੀ ਇੱਕ ਮਹਿਲਾ ਟੀਚਰ ਸੁਖਪ੍ਰੀਤ ਕੌਰ ਦਾ ਮਹਿਕਮੇ ਦੇ ਕੰਮਾਂ ਨੂੰ ਲੈ ਕੇ ਆਪਸੀ ਵਾਦ ਵਿਵਾਦ ਚੱਲ ਰਿਹਾ ਹੈ, ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਅਤੇ ਇਹ ਮਾਮਲਾ ਉਸ ਵੇਲੇ ਹੋਰ ਗਰਮਾ ਗਿਆ ਜਦੋਂ elementary teacher union block Fatehgarh Churian ਵੱਲੋਂ ਫਤਿਹਗੜ੍ਹ ਚੂੜੀਆਂ ਦੇ B P E O ਦੇ ਹੱਕ 'ਚ ਅਤੇ ਮਹਿਲਾ ਅਧਿਆਪਕ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕਿਆ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਇਕੱਠੇ ਹੋਏ ਯੂਨੀਅਨ ਦੇ ਬਲਾਕ ਪ੍ਰਧਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਲਾਕ ਫਤਿਹਗੜ੍ਹ ਚੂੜੀਆਂ ਦੇ B P O ਪੋਹਲਾ ਸਿੰਘ ਵਧੀਆ ਢੰਗ ਨਾਲ ਬਲਾਕ 'ਚ ਕੰਮ ਕਰ ਰਹੇ ਹਨ ਅਤੇ ਕਿਸੇ ਨੂੰ ਵੀ ਕੋਈ ਸ਼ਿਕਾਇਤ ਨਹੀਂ ਹੈ। ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਇਸ ਲਈ ਉਹਨਾਂ ਦੀ ਯੂਨੀਅਨ ਪੋਹਲਾ ਸਿੰਘ ਦੇ ਨਾਲ ਖੜੀ ਹੈ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ। ਇਹ ਅੱਜ ਆਪਾਂ ਜਿਹੜੇ ਸਾਥੀ ਸਾਡੇ ਸਾਰੇ ਇਕੱਠੇ ਹੋਏ ਹਨ, ਬੜੇ ਹੀ ਗੰਭੀਰ ਮੁੱਦੇ ਤੇ ਇਹ ਵਿਚਾਰ ਕਰਨ ਲਈ ਇੱਥੇ ਇਕੱਠ ਹੋਇਆ ਹੈ, ਜਿਸ ਦਾ ਕਿ ਬੜੇ ਦਿਨਾਂ ਤੋਂ ਅਖਬਾਰਾਂ ਵਿੱਚ, ਪ੍ਰਿੰਟ ਮੀਡੀਆ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਲਾਕ ਦੇ ਅਫਸਰ ਜਿਹੜੇ ਆ ਉਹ ਮਨਮਾਨੀਆਂ ਕਰ ਰਹੇ ਹਨ, ਜੋ ਕਿ ਸਰਾਸਰ ਝੂਠ ਹੈ, ਨਿੰਦਣਯੋਗ ਹੈ। ਸਾਡੇ ਫਤਿਹਗੜ੍ਹ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ, ਜਿਸ ਦੀ ਕਿ ਪੂਰੀ ਹੀ ਘੋਖ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਨਿਰਾਧਾਰ ਜਿਹੜੇ ਝੂਠੇ ਇਲਜ਼ਾਮਾਂ ਤੋਂ ਇਹਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੇ ਕਰਮਚਾਰੀਆਂ ਨੂੰ। ਇਹਨਾਂ ਦੀ ਪੂਰੀ ਜਿਹੜੀ ਆ ਉਹ ਉਹ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮਾਣਹਾਨੀ ਦਾ ਕੇਸ ਬਣਦਾ ਹੈ। ਕਿਸੇ ਦੀ ਇੱਜ਼ਤ ਖਰਾਬ ਕਰਨੀ ਬਹੁਤ ਮਾੜੀ ਗੱਲ ਹੈ। ਪਹਿਲਾਂ ਤੱਥਾਂ ਨੂੰ ਘੋਖ ਲਿਆ ਜਾਵੇ, ਫਿਰ ਹੀ ਉਸ ਦੇ ਉਹਦੇ ਵਿੱਚ ਕੋਈ ਵਿਚਾਰ ਦਿੱਤਾ ਜਾਵੇ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੇ ਸੌ ਟੀਚਰ ਹਨ, ਉਹਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਟੀਚਰ ਆ ਉਹ ਲੇਡੀ ਟੀਚਰ ਹਨ, ਜਿਨ੍ਹਾਂ ਨੇ ਇਸ ਕਰਮਚਾਰੀ ਦੇ ਹੱਕ ਵਿੱਚ ਕੋਈ ਵੀ ਆਵਾਜ਼ ਨਹੀਂ ਉਠਾਈ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਰਾਸਰ ਝੂਠਾ ਕੂੜ ਪ੍ਰਚਾਰ ਹੈ।
ਜਸਵਿੰਦਰ ਸਿੰਘ, ਈਟੀਟੀ ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਚਿਤੌੜਗੜ੍ਹ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਵੀ ਇਹ ਵਰਤਾਰਾ ਵਰਤ ਰਿਹਾ ਵਾ, ਬਹੁਤ ਗਲਤ ਗੱਲ ਹੈ। ਜੋ ਕਿ ਮੈਡਮ ਵੱਲੋਂ ਇਲਜ਼ਾਮ ਲਗਾਏ ਗਏ, ਉਹ ਪਹਿਲਾਂ ਉਹਨਾਂ ਦਾ ਪ੍ਰੂਫ ਹੋਣਾ ਚਾਹੀਦਾ, ਕਿਉਂਕਿ ਕਿਸੇ ਦੇ ਅਕਸ ਨੂੰ ਖਰਾਬ ਕਰਨਾ ਜਿਹੜਾ ਵਾ, ਇਹ ਬਹੁਤ ਮਾੜੀ ਗੱਲ ਆ। ਇਹ ਮੈਂ ਤੇ ਆਖੂੰਗਾ ਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਬੈਠ ਕੇ ਜਿਹੜੀ ਸਾਰੀ ਗੱਲ ਕਰਨੀ ਚਾਹੀਦੀ, ਕਿਉਂਕਿ ਕੋਈ ਇਦਾਂ ਦਾ ਮਸਲਾ ਨਹੀਂ ਹੁੰਦਾ ਵੀ ਜਿਹੜਾ ਹੱਲ ਨਾ ਹੋ ਸਕਦਾ ਹੋਵੇ। ਉਹਨਾਂ ਨੂੰ ਇੱਥੋਂ ਤੱਕ ਨਹੀਂ ਸੀ ਜਾਣਾ ਚਾਹੀਦਾ, ਉਹਨਾਂ ਨੇ ਗਲਤ ਕੀਤਾ। ਤੇ ਮੈਂ ਬੀਪੀਓ ਸਾਹਿਬ, ਅਹ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਬੀਪੀਓ ਸਾਹਿਬ ਜਿਹੜੇ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ, ਕਿਸੇ ਦੀ ਵੀ ਟੀਚਰ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਹੱਕ ਵਿੱਚ ਅ, ਇੱਥੇ ਇਕੱਠੇ ਹੋਏ ਆ ਤੇ ਬੇਨਤੀ ਕਰਦੇ ਕਿ ਇਹਨਾਂ ਦੇ ਡੀਡੀਓ ਪਾਵਰ ਜਿਹੜੇ ਕਿਤੇ ਨਾ ਚੇਂਜ ਕੀਤੇ ਜਾਣ ਤੇ ਇੱਥੇ ਬਲਾਕ 'ਚ ਰੱਖਿਆ ਜਾਵੇ। ਧੰਨਵਾਦ ਜੀ।
ਅਸੀਂ ਉੱਚ ਅਧ- ਅਧਿਕਾਰੀਆਂ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਬੀਪੀਓ ਸਾਹਿਬ ਖਿਲਾਫ ਮਤਲਬ ਕੂੜ ਪ੍ਰਚਾਰ ਹੋਇਆ ਬਲਾਕ ਦੇ ਵਿੱਚ, ਠੀਕ ਹੈ ਜੀ, ਉਹ ਉਹ ਬਿਲਕੁਲ ਸਰਾਸਰ ਗਲਤ ਹੈ ਤੇ ਸਾਡੇ ਬੀਪੀਓ ਸਾਹਿਬ ਦੀ ਇੱਥੋਂ ਨਾ ਬਦਲੀ ਕੀਤੀ ਜਾਵੇ, ਉਹਨਾਂ ਦੇ ਡੀਡੀ ਪਾਵਰਾਂ ਨਾ ਵਾਪਸ ਲਈਆਂ ਜਾਣ, ਸਾਰਾ ਬਲਾਕ ਉਹਨਾਂ ਦੇ ਨਾਲ ਹੈ।
ਅੱਜ ਅਸੀਂ ਅਲੀਵਾਲ ਵਿਖੇ ਬੀਪੀਓ ਫਤਿਹਗੜ੍ਹ ਚੂੜੀਆਂ ਜੀ ਦੇ ਹੱਕ ਵਿੱਚ ਖੜੇ ਹਾਂ ਔਰ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਜਿਸ ਵੀ ਕਰਮਚਾਰੀ ਨੇ ਬੀਪੀਓ ਸਾਹਿਬ ਦੇ ਖਿਲਾਫ ਅਨੁਸ਼ਾਸਨ ਭੰਗ ਕੀਤਾ ਹੈ ਜਾਂ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਸ ਦੀ ਵਿਰੋਧਤਾ ਕਰਦੇ ਹਾਂ। ਬੀਪੀਓ ਸਾਹਿਬ ਪੂਰੀ ਇਮਾਨਦਾਰੀ ਨਾਲ ਫਤਿਹਗੜ੍ਹ ਚੂੜੀਆਂ ਦਾ ਕੰਮ ਕਰ ਰਹੇ ਹਨ ਔਰ ਅਹ, ਉਹਨਾਂ ਨੇ ਹਰ ਇੱਕ ਨੂੰ ਵਿਸ਼ਵਾਸ ਵਿੱਚ ਲਿਆ ਹੈ, ਸਾਨੂੰ ਆਪਣੇ ਭੈਣ ਭਰਾਵਾਂ ਵਾਂਗੂ ਰੱਖਿਆ ਹੈ। ਇਹ ਇਹ ਨਹੀਂ ਹੈ ਕਿ ਕੋਈ ਉੱਠ ਕੇ ਕਹਿ ਦੇ ਕਿ ਮੇਰੇ ਖਿਲਾਫ ਆ ਕੋਈ ਗੱਲ ਹੋਈ ਹੈ, ਸਰਾਸਰ ਗਲਤ ਹੈ। ਅਸੀਂ ਚਾਹੁੰਦੇ ਹਾਂ, ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਸਾਡੇ ਬੀਪੀਓ ਸਾਹਿਬ ਨੂੰ ਫਤਿਹਗੜ੍ਹ ਚੂੜੀਆਂ ਦੇ ਹੀ ਚਾਰਜ ਦਿੱਤੇ ਰਹਿਣ ਔਰ ਅਸੀਂ ਜਿਹੜੇ ਕਰਮਚਾਰੀ ਉਹਨਾਂ ਦੇ ਵਿਰੋਧਤਾ ਦੇ ਵਿੱਚ ਉਹਨਾਂ ਦਾ ਅਕਸ ਖਰਾਬ ਕਰਨ ਲਈ, ਮੈਂ ਉਹਨਾਂ ਦਾ ਵੀ ਨਹੀਂ ਕਹਿੰਦਾ, ਮੈਂ ਕਹਿੰਦਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਦਾ ਐਜੂਕੇਸ਼ਨ ਦਾ ਜਿਹੜਾ ਵਾ ਅਕਸ ਖਰਾਬ ਕੀਤਾ ਹੈ। ਅਸੀਂ ਅ, ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਮੈਂ ਰਜੀਵ ਸ਼ਰਮਾ, ਈ ਟੀ ਯੂ ਅਧਿਆਪਕ ਯੂਨੀਅਨ ਫਤਿਹਗੜ੍ਹ ਚੂੜੀਆਂ ਵੱਲੋਂ ਅੱਜ ਅਸੀਂ ਅਲੀਵਾਲ ਵਿਖੇ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਬਲਾਕ ਵਿੱਚ ਇੱਕ ਭ੍ਰਿਸ਼ਟ ਅਧਿਆਪਕ ਜਿਹੜੇ ਆ, ਜਿਹੜੇ ਗ੍ਰਾਂਟਾਂ ਦੀ ਉਹਨਾਂ ਨੇ ਸਹੀ ਵਰਤੋਂ ਨਹੀਂ ਕੀਤੀ ਅਤੇ ਬੀ ਪੀ ਓ ਸਾਹਿਬ ਨੇ ਉਹਨਾਂ ਕੋਲੋਂ ਸਾਰੇ ਰਿਕਾਰਡ ਦੀ ਮੰਗ ਕੀਤੀ। ਉਸ ਦੇ ਬਾਵਜੂਦ ਉਹਨਾਂ ਨੇ ਰਿਕਾਰਡ ਵਿਖਾਉਣ ਦੀ ਜਗ੍ਹਾ ਬੀ ਪੀ ਓ ਸਾਹਿਬ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ ਜਗ੍ਹਾ ਜਗ੍ਹਾ 'ਤੇ। ਅਤੇ ਇਸ ਨਾਲ ਸਾਡੇ ਬੀ ਪੀ ਓ ਸਾਹਿਬ ਬਹੁਤ ਇਮਾਨਦਾਰ ਹਨ, ਉਹਨਾਂ ਦਾ ਜਿਹੜਾ ਅਕਸ ਆ ਬਹੁਤ ਖਰਾਬ ਹੋਇਆ, ਉਹਨਾਂ ਦੇ ਅਕਸ ਨੂੰ ਬਹੁਤ ਢਾਹ ਲੱਗੀ ਹੈ ਅਤੇ ਸਾਡੇ ਬਲਾਕ ਦੀ ਵੀ ਹਰ ਜਗ੍ਹਾ ਬਦਨਾਮੀ ਹੋ ਰਹੀ ਹੈ। ਇਸ ਲਈ ਅੱਜ ਅਸੀਂ ਸਾਰੇ ਟੀਚਰਾਂ ਨੇ ਮਿਲ ਕੇ ਅਲੀਵਾਲ ਵਿਖੇ ਉਸ ਅਧਿਆਪਕ ਦਾ ਅਤੇ ਉਹਦੇ ਸਾਥੀ ਕਰਮਚਾਰੀਆਂ ਦਾ ਜੋ ਜਿਹੜੇ ਉਹਦਾ ਸਾਥ ਦੇ ਰਹੇ ਆ, ਜਦ ਕਿ ਉਹ ਜਿਹੜੇ ਫਤਿਹਗੜ੍ਹ ਚੂੜੀਆਂ ਬਲਾਕ ਦੇ ਨਹੀਂ ਹਨ, ਉਹਨਾਂ ਦਾ ਆਪਾਂ ਪੁਤਲਾ ਫੂਕਿਆ ਵਿਰੋਧ ਦੇ ਵਿੱਚ ਅਤੇ ਉਹਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ। ਅਤੇ ਅਸੀਂ ਉੱਚ ਅਧਿਕਾਰੀਆਂ ਤੋਂ ਅਤੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਤੋਂ ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇਗਾ ਅਤੇ ਬੀ ਪੀ ਓ ਸਾਹਿਬ ਨੂੰ ਬਲਾਕ ਫਤਿਹਗੜ੍ਹ ਚੂੜੀਆਂ ਵਿੱਚ ਹੀ ਰਹਿਣ ਦਿੱਤਾ ਜਾਵੇ, ਇਹਨਾਂ ਦੀਆਂ ਪਾਵਰਾਂ ਵਾਪਸ ਨਾ ਲਈਆਂ ਜਾਣ ਅਤੇ ਉਹ ਜਿਹੜੀ ਬਣਦੀ ਕਾਰਵਾਈ, ਉਹ ਜਿਹੜੀ ਕਰਮਚਾਰਨ ਆ, ਉਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਕਰਕੇ ਉਹਨੂੰ ਬਲਾਕ ਤੋਂ ਬਾਹਰ ਵੀ ਦਿੱਤਾ ਜਾਵੇ। ਸਾਡੇ ਨਾਲ ਬਲਾਕ ਦੇ ਨੱਬੇ ਪਰਸੈਂਟ ਜਿਹੜੇ ਆਪਣੀਆਂ ਲੇਡੀਜ਼ ਆ ਟੀਚਰ ਬਲਾਕ ਦੇ ਵਿੱਚ, ਉਹ ਸਾਡੇ ਨਾਲ ਸਹਿਮਤ ਹਨ। ਇਸ ਨਾਲ ਬਲਾਕ ਦਾ ਕੋਈ ਵੀ ਅਧਿਆਪਕ
ਹਾਂਜੀ, ਮੈਂ ਕੱਲ ਅਲੀਵਾਲ ਵਿਖੇ ਇੱਕ ਬਲਾਕ ਮਹਿਕਮਾ ਦੇ ਵਿੱਚ ਅਧਿਕਾਰੀ ਦੇ ਖਿਲਾਫ ਰੋਸ ਧਰਨਾ ਦਿੱਤਾ ਗਿਆ, ਪੁਤਲਾ ਫੂਕਿਆ ਗਿਆ ਜੀ। ਇਹ ਰੋਸ ਲਗਾਏ ਗਏ ਨੇ ਕਿ
ਜਿਹੜੇ ਬਲਾਕ ਸਿੱਖਿਆ ਅਫਸਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sukhpreet Gill, head teacher, Gem primary school Khaira. ਇਹ ਦੋ ਢਾਈ ਮਹੀਨੇ ਹੋ ਚੱਲੇ ਨੇ ਇਸ ਗੱਲ ਨੂੰ, ਤੇ ਮੈਂ ਥੋੜਾ ਕਲੀਅਰ ਕਰਨਾ ਚਾਹਾਂਗੀ ਆਪਣੇ ਬੀਪੀਓ ਸਰ ਦੀ ਪਿਕਚਰ ਥੋੜੀ ਜੀ, ਜਿਹੜੀ ਨਹੀਂ ਸਾਰਿਆਂ ਨੂੰ ਕਲੀਅਰ ਹੈਗੀ। ਪਿਕਚਰ ਇਹ ਹੈ ਕਿ ਇਹਨਾਂ ਦਾ ਔਰਤਾਂ ਪ੍ਰਤੀ ਜਿਹੜਾ ਰਵੱਈਆ ਹੈ, ਉਹ ਗਲਤ ਹੈ। ਸਿੱਧੇ ਸਿੱਧੇ ਲਫ਼ਜ਼ਾਂ 'ਚ ਵੀ ਔਰਤਾਂ ਪ੍ਰਤੀ ਇਹ ਗਲਤ ਨਿਗਾਹ ਰੱਖਦੇ ਨੇ। ਮੈਂ ਉਸ ਦੀ ਸ਼ਿਕਾਰ ਰਹਿ ਚੁੱਕੀ ਹਾਂ, ਇਸ ਕਰਕੇ ਮੈਂ ਬੋਲ ਰਹੀ ਹਾਂ, ਤੇ ਮੈਂ ਇਹਨਾਂ ਨੂੰ ਨਹੀਂ ਇਹਨਾਂ ਨਾਲ ਉਹਨਾਂ ਚੀਜ਼ਾਂ 'ਚ ਸਹਿਮਤ ਹੋਈ। ਇਸ ਕਰਕੇ ਇਹ ਇਹਨਾਂ ਨੇ ਵਿਵਾਦ ਤੇ ਵਿਵਾਦ, ਕੋਈ ਭਾਵੇਂ ਗ੍ਰਾਂਟ ਨੂੰ ਲੈ ਕੇ ਅਹ, ਕਹਿ ਲਓ, ਭਾਵੇਂ ਕੋਈ ਗ੍ਰਾਂਟਾਂ ਨੂੰ ਹੀ ਮੇਨ ਲੈ ਕੇ ਆਪਾਂ ਚੱਲਦੇ ਹਾਂ, ਕੋਈ ਗੱਲ ਨਹੀਂ। ਮੈਂ ਤੇ ਮੇਰੇ ਵੱਲੋਂ ਜਿੰਨੀ ਮਰਜ਼ੀ ਇਨਕੁਆਇਰੀ ਕੀਤੀ ਜਾਵੇ ਮੇਰੀ ਸਕੂਲ ਦੇ ਰਿਕਾਰਡ ਦੀ, ਹਰ ਚੀਜ਼ ਦੀ, ਮੈਂ ਐਵਰੀ ਟਾਈਮ ਰੈਡੀ ਹਾਂ ਇਸ ਇਨਕੁਆਇਰੀ ਲਈ, ਕਿਉਂਕਿ
ਮੈਡਮ, ਉਹ ਕੀ ਸੀਗਾ ਮਾਮਲਾ ਵੀ ਟਰੈਕ ਨੂੰ ਲੈ ਕੇ, ਵੀ ਖੇਡਾਂ ਦੀ ਟਰੈਕ ਲਈ ਪੈਸੇ ਆਏ ਤੇ ਯੂਜ਼ ਕਹਿੰਦੇ ਆ ਵੀ ਬੈਡਮਿੰਟਨ ਲਈ ਹੋ ਗਏ, ਉਹ ਉਹ ਸੀ ਸਾਰਾ ਵਿਵਾਦ?
ਬਿਲਕੁਲ ਜੀ, ਇਹ ਮੇਰੇ ਵੱਲੋਂ ਕੋਈ ਡਿਮਾਂਡ ਨਹੀਂ ਸੀ ਇਸ ਗ੍ਰਾਂਟ ਦੀ। ਕਹਿ ਲਓ ਵੀ ਇਹ ਧੱਕੇ ਨਾਲ ਹੀ ਇਹਨਾਂ ਨੇ ਪਾਤੀ, ਕਿਉਂਕਿ ਮੈਨੂੰ ਬੈਡਮਿੰਟਨ ਦਾ ਭਾਵੇਂ ਏਬੀਸੀ ਨਹੀਂ ਆਉਂਦਾ ਹੈਗੀ, ਉਹ ਟਰੈਕ ਦੀ ਸੀ, ਪਰ ਸਾਡੇ ਬੀਐਸਓ ਮੈਡਮ, ਜਿਹੜੇ ਬਲਾਕ ਸਪੋਰਟਸ ਅਫਸਰ ਨੇ, ਮੈਡਮ ਰੁਪਿੰਦਰ ਕੌਰ ਜੀ, ਮੈਨੂੰ ਉਹਨਾਂ ਦੀ ਕਾਲ ਆਉਂਦੀ ਹੈ, ਮੈਡਮ ਇਸ ਤਰ੍ਹਾਂ ਇੱਕ ਇੱਕ ਸੱਠ ਦੀ ਗ੍ਰਾਂਟ ਹੈ, ਹੈਗੀ ਉਹ ਟਰੈਕ ਦੀ ਹੈ, ਪਰ ਬਾਕੀ ਜ਼ਿਲ੍ਹਿਆਂ 'ਚ ਵੀ ਇਸ ਬਾਰੇ ਗੱਲ ਚਰਚਾ ਹੋਈ ਹੈ ਵੀ ਆਪਾਂ ਉਹਦੀ ਬੈਡਮਿੰਟਨ ਕੋਰਟ ਬਣਾ ਸਕਦੇ ਹਾਂ ਤੇ ਤੁਸੀਂ ਬਣਾ ਲਓ। ਮੇਰੇ ਵੱਲੋਂ ਇਹ ਤੇ ਸਹਿਮਤੀ ਵੈਸੇ ਨਹੀਂ ਮੈਂ ਆਪਣੀ ਪ੍ਰਗਟਾਈ, ਕਿਉਂਕਿ ਮੈਨੂੰ ਕੋਈ ਬੈਡਮਿੰਟਨ ਦਾ ਏਬੀਸੀ ਨਹੀਂ ਆਉਂਦਾ, ਨਾ ਮੈਂ ਕੋਈ ਸਪੋਰਟਸ ਐਕਸਪਰਟ ਆ, ਤੇ ਮੇਰੇ ਵੱਲੋਂ ਮੈਡਮ ਕੋਈ ਇਸ ਚੀਜ਼ ਤੇ ਕੋਈ ਸਹਿਮਤੀ ਨਹੀਂ ਸੀ ਮੈਂ ਮੇਰੀ ਹੈਗੀ। ਜੋ ਮੈਮ ਨੇ ਫਿਰ ਵੀ ਕਿਹਾ ਵੀ ਨਹੀਂ, ਤੁਸੀਂ ਬੜੇ ਐਕਟਿਵ ਹੋ, ਹਰ ਕੰਮ ਤੁਹਾਡੇ ਸਕੂਲ ਦਾ ਨੰਬਰ, ਹਰ ਹਰ ਕੰਮ 'ਚ ਤੁਸੀਂ ਤੁਹਾਡਾ ਸਕੂਲ ਨੰਬਰ ਵਨ ਤੇ ਆ, ਭਾਵੇਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੋਣ, ਭਾਵੇਂ ਜਿਹੜੀ ਮਰਜ਼ੀ ਹੋਣ, ਤੁਸੀਂ ਕਰ ਸਕਦੇ ਹੋ, ਹੋਰ ਨਹੀਂ ਮੈਨੂੰ ਲੱਗਦਾ ਵੀ ਕੋਈ ਸਕੂਲ ਕਰ ਸਕਦਾ, ਤੁਸੀਂ ਇਹਨੂੰ ਖਰਚ ਲਓ, ਕੋਈ ਗੱਲ ਨਹੀਂ, ਮੈਂ ਤੁਹਾਡੀ ਹੈਲਪ ਕਰਾਂਗੀ। ਫਿਰ ਮੈਡਮ ਦੀ ਸਹਿਮਤੀ ਤੇ ਉਹਨਾਂ ਦਾ ਰਿਟਨ ਵਿਜ਼ਟਰ ਬੁੱਕ 'ਚ ਹੈਗਾ ਸਾਰਾ, ਕਹਿ ਲਓ ਇੱਕ ਸਰਟੀਫਾਈ।
ਤੇ ਇਹ ਤੁਹਾਡੀ ਗ੍ਰਾਂਟ ਬਿਲਕੁਲ ਸਹੀ ਲੱਗੀ ਹੈ ਜੀ, ਐਨਓਸੀ ਹੋ ਗਿਆ?
ਬਿਲਕੁਲ ਜੀ, ਮੈਡਮ ਸਾਡੇ ਜਿਹੜੇ ਸਪੋਰਟਸ ਅਫਸਰ ਨੇ, ਮੈਂ ਪਹਿਲਾਂ ਵੀ ਕਿਹਾ, ਰੁਪਿੰਦਰ ਕੌਰ ਜੀ, ਉਹਨਾਂ ਦੀ ਸੁਪਰਵਿਜ਼ਨ 'ਚ ਸਾਰੀ ਮਾਰਕਿੰਗ ਸਭ ਕੁਝ।
ਹਾਂ।
ਵੀਹ ਛੇ ਦੋ ਹਜ਼ਾਰ ਪੱਚੀ ਦਾ ਯੂਸੀ ਵੀ ਚਲੇ ਗਿਆ।
ਇਹ ਯੂਸੀ ਹੋ ਗਿਆ
ਜੇ ਕੋਈ ਜੇ ਕੋਈ ਹਾਂਜੀ, ਯੂਸੀ ਚਲੇ ਗਿਆ। ਜੇ ਯੂਸੀ ਜੇ ਕੁਝ ਗੜਬੜ ਸੀ ਤੇ ਯੂਸੀ ਅਸੈਪਟ ਕਿਉਂ ਕੀਤਾ ਗਿਆ?
ਜੀ।
ਠੀਕ ਹੈ ਨਾ?
ਤੇ ਇਹ ਜਿਹੜਾ ਇੱਕ ਇਹਨਾਂ ਦਾ ਇਹ ਵੀ ਦੋਸ਼ ਸੀਗਾ ਵੀ ਇਹ ਇੱਕ ਜਾਂਦੀ ਵਾਰ ਜਦੋਂ ਤੱਕ ਟ੍ਰਾਂਸਫਰ ਹੁੰਦੀ ਤੇ ਅੱਠ ਬੱਚਿਆਂ ਦੇ ਨਾਂ ਕੱਟੇ ਗਏ ਜੀ ਸਕੂਲ ਚੋਂ, ਮੰਡਿਆਂ ਵਾਲੀ ਸਕੂਲ ਚੋਂ।
ਉਹ ਵੀ ਇਹ ਖੁਦ ਆਏ ਦੇ ਸਾਡੀ ਗ੍ਰਾਂਟ ਜਿਹੜੀ ਬੈਡਮਿੰਟਨ ਕੋਰਟ ਦੀ, ਉਸ ਤੋਂ ਬਾਅਦ ਸੱਤਵੇਂ ਮਹੀਨੇ ਆਉਂਦੇ ਆ ਸਾਡੇ ਮਾਨਯੋਗ ਬੀਪੀਓ ਸਰ ਜੀ।
ਜੀ।
ਤੇ ਆਉਂਦੇ ਨੇ ਤੇ ਆ ਕੇ ਰਜਿਸਟਰ ਵਗੈਰਾ ਵੇਖਦੇ ਨੇ ਪਹਿਲਾਂ ਬੱਚਿਆਂ ਵਾਲਾ ਹੀ। ਮੇਨ ਵੈਸੇ ਟਾਰਗੇਟ ਉਹਨਾਂ ਦਾ ਕੋਰਟ ਸੀਗਾ ਬੈਡਮਿੰਟਨ ਤੇ, ਪਰ ਉਹ ਰਜਿਸਟਰ ਵੇਖਦੇ ਸਾਰੇ ਮੰਗਵਾਉਂਦੇ ਮੇਰੇ ਕੋਲੋਂ। ਮੈਂ ਰਜਿਸਟਰ ਲੈ ਆਈ ਬੱਚਿਆਂ ਵਾਲੇ। ਉਹ ਬੱਚੇ ਲੌਂਗ ਐਬਸੈਂਟ ਹੀ ਸੀਗੇ, ਜਿਨ੍ਹਾਂ ਦਾ ਪੇਰੈਂਟਸ ਵੱਲੋਂ ਕੋਈ ਕੰਸੈਂਟ ਨਹੀਂ ਆਇਆ ਕਿ ਇਹਨਾਂ ਦੇ ਨਾਮ ਕੱਟ ਦਿਓ ਜਾਂ ਸਾਨੂੰ ਸਕੂਲ ਲਿਵਿੰਗ ਸਰਟੀਫਿਕੇਟ ਦੇ ਦਿੱਤਾ ਜਾਵੇ। ਕੋਈ ਪੇਰੈਂਟਸ ਦਾ ਕੋਈ ਕੰਸੈਂਟ ਨਹੀਂ ਸੀ, ਇਸ ਕਰਕੇ ਉਹ ਬੱਚੇ ਲੌਂਗ ਐਬਸੈਂਟ ਸੀ, ਨਾ ਕਿ ਉਹ ਅਸੀਂ ਉਹਨਾਂ ਨੂੰ ਹਾਜ਼ਰ ਕਰ ਕਰਕੇ ਅਸੀਂ ਮਿਡ ਡੇ ਮੀਲ ਚ ਪਾ ਰਹੇ ਸੀ। ਇਹੋ ਜੀ ਕੋਈ ਗੱਲ ਨਹੀਂ ਹੈਗੀ। ਉਹ ਇਹਨਾਂ ਨੇ ਕਿਹਾ ਵੀ ਲੌਂਗ ਐਬਸੈਂਟ ਹੀ ਕੱਟ ਦੋ ਤੇ ਅਸੀਂ ਕੱਟਤੇ। ਅਸੀਂ ਕੱਟਣੇ ਸੀ ਪਰ ਨਹੀਂ ਆਏ, ਇਸ ਕਰਕੇ ਨਹੀਂ ਕੱਟੇ।
ਮੈਡਮ, ਇਹ ਜਿਹੜੇ ਬਲਾਕ ਟੀਚਰ ਐਲੀਮੈਂਟਰੀ ਫਤਿਹਗੜ੍ਹ ਚੂੜੀਆਂ ਦੇ ਟੀਚਿੰਗ ਨੇ, ਉਹ ਉਹਨਾਂ ਦੇ ਹੱਕ 'ਚ ਅਹ, ਧਰਨਾ ਦੇ ਰਹੇ ਆ, ਤੁਹਾਡੇ ਹੱਕ 'ਚ ਨਹੀਂ ਉਹ ਆਏ, ਕੀ ਕਾਰਨ?
ਦੇਖੋ ਜੀ, ਮੇਰੇ ਕੋਲੋਂ ਇੱਕ ਲੱਖ ਗ੍ਰਾਂਟ ਜਿਹੜੀ ਸਾਡੀ ਇੱਕ ਸੱਠ ਦੀ ਗ੍ਰਾਂਟ ਸੀ, ਇੱਕ ਲੱਖ ਰਿਸ਼ਵਤ ਮੰਗੀ ਜਾ ਰਹੀ ਸੀ, ਜਿਹਦਾ ਮੈਂ
ਇਹ ਉਹਦਾ ਓਕੇ ਕਰ ਲਈ ਵੀ ਸਹੀ ਲੱਗੀ ਆ?
ਹਾਂਜੀ, ਜਿਹਦਾ ਮੈਂ ਸਾਫ਼-ਸਾਫ਼ ਵਿਰੋਧ ਕੀਤਾ।
ਉਹਦਾ ਟਰੈਕ ਵਾਲੀ?
ਹਾਂਜੀ ਹਾਂਜੀ, ਤੇ ਜਿਹਦਾ ਅਸੀਂ ਬੈਡਮਿੰਟਨ ਕੋਰਟ ਬਣਾਇਆ ਬਕਾਇਦਾ ਉਹ ਹੈਨਾ। ਇਹ ਸਰ ਭਾਜੀ ਇਹ ਜਿਹੜੀ ਗ੍ਰਾਂਟ ਹੈਗੀ ਦੋ ਹਜ਼ਾਰ ਬਾਈ ਤੇਈ ਦੀ ਸੀ, ਜਿਹੜੀ ਸਾਨੂੰ ਪੱਚੀ ਚ ਮਿਲ ਰਹੀ ਹੈ ਤੇ ਮਤਲਬ ਕਹਿ ਲਓ ਵੀ ਧੱਕੇ ਨਾਲ ਦੇ ਦਿੱਤੀ ਜਾਂ ਅਸੀਂ ਲਾ ਵੀ ਦਿੱਤੀ।
ਹਾਂਜੀ ਹਾਂਜੀ ਅੱਛਾ ਜੀ।
ਹਾਂਜੀ।
ਹਾਂ, ਨਹੀਂ, ਮੈਂ ਟੀਚਰਾਂ ਦੀ ਗੱਲ ਕਰਾਂ ਵੀ ਉਹਨਾਂ ਦੇ ਨਾਲ ਖੜੇ ਆ ਬਲਾਕ ਫਤਿਹਗੜ੍ਹ ਦੇ, ਤੁਹਾਡੇ ਨਾਲ ਵੀ ਹੈਗੇ ਟੀਚਰ ਬਲਾਕ ਫਤਿਹਗੜ੍ਹ ਦੇ?
ਹਾਂਜੀ ਹਾਂਜੀ। ਮੈਂ ਕਿਹਾ ਵੀ ਵੇਖੋ, ਇਹ ਮੇਰਾ ਮਸਲਾ ਸੀ, ਮੈਂ ਮੇਰੇ ਨਾਲ ਗਲਤ ਹੋਇਆ ਤੇ ਮੈਂ ਬੋਲੀ ਆ।
ਜੀ। ਹਾਂਜੀ।
ਮੇਰੇ ਕੋਲ ਇੱਕ ਲੱਖ ਰਿਸ਼ਵਤ ਮੰਗੀ ਗਈ ਸੀ, ਮੈਂ ਕਿੱਥੋਂ ਦੇਣੀ ਸੀ ਦੱਸੋ?
ਹਾਂਜੀ ਹਾਂਜੀ।
ਇੱਕ ਆਪਾਂ ਮਿਡਲ ਕਲਾਸ ਫੈਮਿਲੀ ਚੋਂ ਬਿਲੋਂਗ ਕਰਦੇ ਆ, ਇਹੋ ਹੀ ਸਾਡੀ ਸਰਵਿਸ, ਇਹੀ ਸਾਡੀ ਜੌਬ ਹੈ ਜੋ ਅਸੀਂ ਹਨਾ ਆਪਾਂ ਚਲੋ ਰੂਟੀਨ 'ਚ, ਤੇ ਇੱਕ ਲੱਖ ਜਿਹੜਾ ਦੇਖੋ ਰਿਸ਼ਵਤ ਮੰਗ ਰਹੇ ਆ ਤੇ ਉਹ ਅਸੀਂ ਕਿੱਥੋਂ ਦੇਣੀ ਸੀ? ਅਸੀਂ ਤੇ ਸਾਫ਼-ਸਾਫ਼ ਹਰ ਹਰ ਕੰਮ ਸਾਡੇ ਕੋਲ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ, ਹਰ ਬਿੱਲ ਬਿਲਕੁਲ।
ਤੇ ਤੁਸੀਂ ਲੇਡੀ ਟੀਚਰ ਨਾਲ ਗੱਲ ਨਹੀਂ ਕੀਤੀ ਬਲਾਕ ਫਤਿਹਗੜ੍ਹ ਚੂੜੀਆਂ ਵਾਲਿਆਂ ਨਾਲ ਜਾਂ ਇਹਨਾਂ ਯੂਨੀਅਨ ਵਾਲਿਆਂ ਨਾਲ ਵੀ ਇਹ ਮੇਰੇ ਨਾਲ ਇਸ ਤਰ੍ਹਾਂ ਕਰਦੇ?
ਮੈਂ ਕੀਤੀ ਸੀ ਇੱਕ ਦੋ ਜਣਿਆਂ ਨਾਲ, ਔਰ ਉਹਨਾਂ ਨੇ ਗੱਲ ਨੂੰ ਇਗਨੋਰ ਜਿਹਾ ਹੀ ਕੀਤਾ। ਮੈਂ ਹੁਣ ਇੱਥੇ ਨਾਮ ਲੈ ਸਕਦੀ ਹਾਂ, ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਜਿਹੜੇ ਬੀ ਆਰ ਸੀ ਹੈ, ਇਹਨਾਂ ਨੂੰ ਟਾਈਮ ਟੂ ਟਾਈਮ ਮੈਂ ਕਹਿੰਦੀ ਰਹੀ ਹਾਂ ਵੀ ਭਾਜੀ ਦੇਖੋ ਵੀ ਕੀ ਹੋ ਰਿਹਾ, ਤੁਸੀਂ ਇਸ ਤੇ ਕੋਈ ਗੌਰ ਕਰੋ, ਹੈਨਾ।
ਓਕੇ।
ਇੱਕ ਇਹ ਹੋ ਗਏ, ਇੱਕ ਦੋ ਹੋਰ ਨੇ ਲੇਡੀਜ਼ ਟੀਚਰਸ, ਉਹਨਾਂ ਦਾ ਮੈਂ ਸੌਰੀ ਨਾਮ ਨਹੀਂ ਲੈ ਸਕਦੀ, ਚਲੋ ਉਹ ਸਾਹਮਣੇ ਆ।
ਤੇ ਜਸਵਿੰਦਰ ਸਿੰਘ ਕੱਲ ਕਹਿ ਰਹੇ ਆ ਵੀ ਵੀਡੀਓ ਸਹੀ ਨਹੀਂ।
ਮੈਂ ਕਿਹਾ ਵੀ ਇਹ ਤੁਹਾਨੂੰ ਗੱਲ ਕਵਾਂ ਵੀ ਮੈਂ ਮੇਰੇ ਤੇ ਬੀਤ ਰਹੀ ਹੈ, ਇਸ ਚੀਜ਼ ਦਾ ਟੌਰਚਰ ਮੈਂ ਹੋ ਰਹੀ ਹਾਂ, ਭਾਵੇਂ ਉਹ ਕਹਿ ਲਓ ਵੀ ਗਲਤ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦਾ ਨਜ਼ਰੀਆ ਗਲਤ, ਠੀਕ ਹੈ।
ਹਾਂਜੀ ਹਾਂਜੀ।
ਦੂਸਰੀ ਗ੍ਰਾਂਟ ਚੋਂ ਜਿਹੜਾ ਰਿਸ਼ਵਤ ਮੰਗਣੀ, ਤੀਸਰੀ ਜਿਹੜੀ ਮੇਨ ਇਹਨਾਂ ਨੇ ਬੀਪੀਓ ਜਿਹੜੇ ਸਾਡੇ ਪੋਲਾ ਸਿੰਘ ਜੀ ਹੈ, ਇਹਨਾਂ ਨੇ ਗੱਲ ਦੇਖੋ ਮੇਰੀ ਜਾਂ ਸਕੂਲ ਦੀ ਚੱਲ ਰਹੀ ਸੀ, ਇਹਨਾਂ ਨੇ ਸਾਡਾ ਜਿਹੜਾ ਆਫੀਸ਼ੀਅਲ ਗਰੁੱਪ ਹੈ ਉਹਦੇ ਵਿੱਚ ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕਰਕੇ ਕੂੜ ਪ੍ਰਚਾਰ ਕੀਤਾ ਇਹਨਾਂ ਨੇ।
ਤੇ ਇਸ ਚੀਜ਼ ਦਾ ਵੀ ਮੈਂ ਵਿਰੋਧ ਇਹਨਾਂ ਦਾ, ਡੀਐਸਪੀ ਜਿਹੜੇ ਸਾਡੇ ਫਤਿਹਗੜ੍ਹ ਚੂੜੀਆਂ ਨੇ, ਐਸਐਸਪੀ ਬਟਾਲਾ, ਇਹਨਾਂ ਦੀ ਮੈਂ ਰਿਪੋਰਟ ਕੀਤੀ ਹੋਈ ਹੈ, ਜਿੱਥੇ ਕਾਰਵਾਈਆਂ ਇਹ ਚੱਲ ਰਹੀਆਂ ਨੇ ਤੇ ਇਹ ਉਹਦੇ ਵੀ ਜਲਦੀ ਇਹਨਾਂ ਨੂੰ ਸਜ਼ਾ ਮਿਲੇਗੀ।
ਮੈਡਮ, ਕਿਸੇ ਵੀ ਟੀਚਰ ਨੇ ਬਹਿ ਕੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਤੁਹਾਡੇ ਨਾਲ?
ਨਹੀਂ ਜੀ ਨਹੀਂ, ਸਭ ਤਮਾਸ਼ਾ ਹੀ ਵੇਖ ਰਹੇ ਆ। ਮੈਂ ਤਾਂ ਕਹੂੰਗੀ ਵੀ ਤਮਾਸ਼ਾ ਵੇਖ ਰਹੇ ਆ, ਕਿਤੇ ਨਾ ਕਿਤੇ ਇਹ ਵੀ ਉਸ ਸਿਸਟਮ ਦੇ, ਕਹਿ ਲਓ ਵੀ ਗਲਤ ਸਿਸਟਮ ਦੇ ਬਿਲਕੁਲ ਹਿੱਸਾ ਹੀ ਨੇ, ਕਿਉਂਕਿ ਮੇਰੇ ਕੋਲ ਰਿਸ਼ਵਤ ਮੰਗੀ, ਮੈਂ ਨਹੀਂ ਦਿੱਤੀ, ਹੋ ਇਹਨਾਂ ਦਾ ਲੈਣ ਦੇਣ ਫਿਰ ਚੱਲਦਾ ਹੋਏਗਾ। ਮੈਂ ਤੇ ਸਾਫ਼-ਸਾਫ਼ ਇਹੀ ਕਹੂੰਗੀ।